ਹਸਪੀਟਲ ਬੱਬਰੀ ਵਿੱਚ ਪਹੁੰਚੇ ਆ। ਇੱਥੇ ਸਾਡੇ ਇੱਕ ਕਿਸਾਨ ਜੋ ਕਿ ਬਹੁਤ ਗਰੀਬ ਆਦਮੀ ਹੈ, ਉਹਦੇ ਬੇਟੇ ਦਾ, ਇਹਦੇ ਬੇਟੇ ਦਾ ਡਾਕਟਰ ਵਿਸ਼ਾਲ ਨੇ 1 ਨਵੰਬਰ ਨੂੰ ਹਰਨੀਆਂ ਦਾ ਆਪਰੇਸ਼ਨ ਕੀਤਾ, ਜਿਹੜਾ ਕਿ ਆਪਰੇਸ਼ਨ ਥੀਏਟਰ 'ਚ ਜਾਣ ਤੋਂ ਬਾਅਦ ਡਾਕਟਰ ਵਿਸ਼ਾਲ ਦਾ ਕੰਪਾਊਂਡਰ ਸਿਵਲ ਦਾ ਰੱਖਿਆ ਹੋਇਆ, ਜਿਹਦੀ ਗੁਰਦਾਸਪੁਰ ਦੇ ਅੰਦਰ ਮੈਡੀਕਲ ਸਟੋਰ ਚਲਾਉਂਦਾ ਹੈ, ਔਰ ਦਿਨ ਦੇ ਟਾਈਮ ਡਾਕਟਰ ਦੇ ਬਰਾਬਰ ਬੈਠ ਕੇ ਟੇਬਲ ਦੇ ਉੱਪਰ ਮਰੀਜ਼ਾਂ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਜੇਬ ਚੋਂ ਰਿਸ਼ਵਤ ਲੈ ਕੇ ਡਾਕਟਰ ਦੇ ਨਾਲ ਸਾਂਝੀ ਕਰਕੇ ਉਹ ਰਿਸ਼ਵਤ ਹਜਮ ਕੀਤੀ ਜਾਂਦੀ ਹੈ। ਡਾਕਟਰ ਔਰ ਮਰੀਜ਼ ਔਰ ਉਹ ਕੰਪਾਊਂਡਰ ਤਿੰਨੋਂ ਆਪਰੇਸ਼ਨ ਥੀਏਟਰ ਦੇ ਅੰਦਰ ਜਾਂਦੇ ਆ। ਉਹਦੇ ਤੋਂ 10 ਮਿੰਟ ਜਾਂ 15 ਮਿੰਟ ਬਾਅਦ ਕੰਪਾਊਂਡਰ ਬਾਹਰ ਆਉਂਦਾ। ਉਹ ਆ ਕੇ ਇਸ ਕਿਸਾਨ ਨੂੰ ਕਹਿੰਦਾ ਕਿ ਅੰਦਰ ਆਪਰੇਸ਼ਨ ਕਰਨ ਲਈ ਬਲੇਡ, ਪੱਟੀਆਂ ਜਾਂ ਹੋਰ ਸਮਾਨ ਦੀ ਲੋੜ ਹੈ, 3000 ਰੁਪਈਆ ਦਿਓ। ਇਹਦੇ ਕੋਲੋਂ 3000 ਰੁਪਈਆ ਲਿਆ ਜਾਂਦਾ। ਉਹਦੇ ਤੋਂ 1.5 ਘੰਟੇ ਬਾਅਦ ਉਹੀ ਕੰਪਾਊਂਡਰ ਵਾਪਸ ਆਉਂਦਾ, ਆ ਕੇ ਕਹਿੰਦਾ ਬੱਚੇ ਦਾ ਆਪਰੇਸ਼ਨ ਸੀਰੀਅਸ ਹੈ, ਡਾਕਟਰ ਦੇ ਵੱਸ ਦੀ ਗੱਲ ਨਹੀਂ ਹੈ ਔਰ ਉਹਨੂੰ ਨਵਾਂ ਬਾਹਰੋਂ ਸਿਵਲ ਚੋਂ ਡਾਕਟਰ ਬੁਲਾਉਣਾ ਪਏਗਾ, ਜਿਹਦੀ 60,000 ਰੁਪਈਆ ਫੀਸ ਹੈ। ਔਰ ਉਹਦੇ ਤੋਂ ਬਾਅਦ ਜਦੋਂ ਇਹ ਬੰਦਾ ਰੋਣ ਡੈ ਪੈਂਦਾ, ਇਹਦੀ ਮਿਸਿਜ ਰੋਂਦੀ ਹੈ, ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਮਾਤੜ ਹੋ, ਮੈਂ ਤੁਹਾਡੀ ਮਦਦ ਕਰਨਾ, ਮੈਂ 20,000 ਰੁਪਈਏ 'ਚ ਤੁਹਾਡੀ ਗੱਲ ਕਰਵਾ ਦਿੰਨਾ। ਇਹਨਾਂ ਦੇ ਅੱਗੋਂ ਫਿਰ ਰੋਣ ਤੋਂ ਬਾਅਦ 18,000 ਵਿੱਚ ਗੱਲ ਮੁੱਕਦੀ ਆ। ਔਰ 18,000 ਰੁਪਈਆ ਜਿੱਥੇ ਡਾਕਟਰ ਜਿਸ ਕਮਰੇ ਵਿੱਚ ਆਪਣਾ ਡਰੈਸ ਚੇਂਜ ਕਰਦੇ ਆ ਆਪਰੇਸ਼ਨ ਥੀਏਟਰ ਜਾਣ ਤੋਂ ਪਹਿਲਾਂ, ਉੱਥੇ ਜਾ ਕੇ 18,000 ਰੁਪਇਆ ਲਿਆ ਜਾਂਦਾ। ਉਹਦੇ ਤੋਂ ਬਾਅਦ ਬੱਚੇ ਨੂੰ ਆਪਰੇਸ਼ਨ ਥੀਏਟਰ ਚੋਂ ਬਾਹਰ ਕੱਢਿਆ ਜਾਂਦਾ ਜੀ 45 ਮਿੰਟ ਬਾਅਦ। 10 ਦਿਨ ਰੱਖਣ ਤੋਂ ਬਾਅਦ ਬੱਚਾ ਘਰ ਚਲਾ ਜਾਂਦਾ, ਪਰ ਬੱਚੇ ਦਾ ਆਪਰੇਸ਼ਨ ਨਹੀਂ ਹੋਇਆ, ਬੱਚਾ ਉਸੇ ਤਰ੍ਹਾਂ ਬਿਮਾਰ ਰਿਹਾ। ਅੱਜ ਦੀ ਡੇਟ ਦੇ ਵਿੱਚ ਬੱਚਾ ਅੰਮ੍ਰਿਤਸਰ ਦੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ, ਉਹਦੀ ਜ਼ਿੰਦਗੀ ਦਾ ਵੀ ਨਹੀਂ ਪਤਾ। ਅਸੀਂ ਕਹਿੰਦੇ ਹਾਂ ਕਿ ਇਸ ਬੱਚੇ ਦਾ ਇਲਾਜ ਵੀ ਡਾਕਟਰ ਵੱਲੋਂ ਕਰਵਾਇਆ ਜਾਏ ਤੇ ਉੱਥੇ ਉਹਦੇ ਤੇ, ਡਾਕਟਰ ਤੇ ਬਣਦੀ ਜੋ ਰਿਸ਼ਵਤ ਦੀ ਕਾਰਵਾਈ ਆ, ਉਹ ਵੀ ਕੀਤੀ ਜਾਏ।
ਮੇਰਾ ਨਾਮ ਪ੍ਰੀਤਮ ਸਿੰਘ ਹੈ। ਮੇਰਾ ਬੱਚਾ ਹੀ ਮਨਪ੍ਰੀਤ ਸਿੰਘ, ਜਿਹਨੂੰ ਕਿ ਹਰਨੀਆਂ ਦਾ ਹੀ ਸ਼ਿਕਾਇਤ ਸੀ। ਉਹ ਮੈਂ ਇੱਥੇ ਪਹਿਲਾਂ ਕਲਾਨੌਰ ਗਿਆ ਸੀ ਹਸਪੀਟਲ, ਉੱਥੋਂ ਉਹਨਾਂ ਨੇ ਮੁੜ ਕੇ ਰੈਫਰ ਕਰਕੇ ਇੱਥੇ ਗੁਰਦਾਸਪੁਰ ਭੇਜਤਾ। ਗੁਰਦਾਸਪੁਰ ਭੇਜਣ ਦੇ ਨਾਲ ਇਹਨਾਂ ਨੇ ਆਪਰੇਸ਼ਨ ਕੀਤਾ। ਆਪਰੇਸ਼ਨ ਕਰਦੇ ਸਮੇਂ ਮੇਰੇ ਕੋਲ ਪਹਿਲਾਂ 1000 ਰੁਪਈਆ ਫੀਸ ਜਮ੍ਹਾਂ ਕਰਵਾਈ ਗਈ। ਉਸ ਤੋਂ ਬਾਅਦ 3000 ਰੁਪਈਆ ਉਹਨੇ ਅੰਦਰ ਲਿਆ ਜਦੋਂ ਆਪਰੇਸ਼ਨ ਕਰਨ ਦੇ ਸੀ। ਉਸ ਤੋਂ ਬਾਅਦ ਮੁੜ ਕੇ ਬਾਅਦ ਦੇ ਵਿੱਚ ਠੀਕ ਉਹਨਾਂ ਕਿਹਾ ਵੀ ਇਹ ਆਪਰੇਸ਼ਨ ਜ਼ਿਆਦਾ ਰਿਸਕੀ ਹੈ, ਇਸ ਕਾਰਨ ਕਰਕੇ ਇਹ ਬੱਚੇ ਦੇ ਉੱਤੇ ਬਾਹਰੋਂ ਡਾਕਟਰ ਮੰਗਾਇਆ ਜਾਣਾ ਹੈ। ਉਸ ਨੇ ਮੈਨੂੰ ਕੋਲ 18,000 ਰੁਪਈਆ ਲਿਆ ਅਤੇ ਮੇਰੇ ਬੱਚੇ ਦਾ ਆਪਰੇਸ਼ਨ ਕਰ ਦਿੱਤਾ। ਆਪਰੇਸ਼ਨ ਹੋਣ ਤੋਂ 4 ਮਹੀਨੇ ਬਾਅਦ ਮੈਂ ਅਸੀਂ ਇੱਥੇ ਚੈੱਕ ਕਰਾਉਂਦੇ ਰਹੇ, ਪਰ ਉਹਨਾਂ ਨੇ ਸਾਨੂੰ ਟਣਕਾ ਦਿੰਦਾ ਰਿਹਾ। ਉਸ ਤੋਂ ਬਾਅਦ ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਅਲਟਰਾਸਾਊਂਡ ਕਰਾਓ। ਜਦੋਂ ਅਸੀਂ ਅਲਟਰਾਸਾਊਂਡ ਕਰਾਇਆ ਉਸੇ ਡਾਕਟਰ ਕੋਲੋਂ ਕਲਾਨੌਰੋਂ, ਤੇ ਉਹ ਚੌਂਕ ਉੱਠਿਆ ਕਿ ਇਸ ਦਾ ਤੇ ਆਪਰੇਸ਼ਨ ਹੀ ਨਹੀਂ ਕੀਤਾ ਗਿਆ। ਮੈਂ ਇਹ ਇਨਸਾਫ ਚਾਹੁੰਦਾ ਵਾਂ ਕਿ ਮੇਰੇ ਨਾਲ ਇਹੋ ਜਿਹਾ ਧੱਕਾ ਕਰਨ ਵਾਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਪਹਿਲਾਂ ਦੀ ਸ਼ਿਕਾਇਤ ਉੱਪਰ ਇੱਕ ਕੰਪਲੇਂਟ ਆਈ ਸੀ ਮੈਨੂੰ ਕਿ ਡਾਕਟਰ ਵਿਸ਼ਾਲ ਨੇ ਕੋਈ ਆਪਰੇਸ਼ਨ ਕੀਤਾ ਹੈ ਤੇ ਕੋਈ ਉਹਦੇ ਨਾਲ ਕੋਈ ਬਾਹਰ ਦਾ ਬੰਦਾ ਕੋਈ ਕੰਪਾਊਂਡਰ ਲੱਗਾ ਜਿਹਨੇ ਪੈਸੇ ਲਏ ਉਹਦੇ ਕੋਲੋਂ। ਤੇ ਮੈਂ ਉਹਨਾਂ ਦੋਨਾਂ ਧਿਰਾਂ ਦੇ ਬਿਆਨ ਲਏ ਹੈ। ਬਿਆਨ ਲੈਣ ਤੋਂ ਬਾਅਦ ਮੈਂ ਇੱਕ 3 ਮੈਂਬਰੀ ਕਮੇਟੀ ਬਣਾਈ ਹੈ, ਜਿਹਦੇ 'ਚ ਐਕਸਪਰਟ ਡਾਕਟਰ, ਇੱਕ ਸਰਜੀਕਲ ਸਪੈਸ਼ਲਿਸਟ, ਇੱਕ ਮੈਂ ਮੈਡੀਕਲ ਐਕਸਪਰਟ ਤੇ ਇੱਕ ਸਾਈਕੈਟਰੀ ਡਾਕਟਰ, ਤਿੰਨਾਂ ਕਮੇਟੀ ਬਣਾਈ ਹੈ, ਜਿਹੜੇ ਦੋਨਾਂ ਧਿਰਾਂ ਨੂੰ ਬੁਲਾ ਕੇ ਉਹਦੇ ਜੋ ਬਿਆਨ ਹੈ ਉਹ ਬਿਆਨ ਲਿਆ ਕੇ ਕਰਕੇ ਉਹਦੀ ਕਮੇਟੀ ਜੋ ਰਿਪੋਰਟ ਮੈਨੂੰ ਦੇਣਗੇ, ਜੋ ਉਸ ਰਿਪੋਰਟ 'ਚ ਮੈਨੂੰ ਲੱਗਾ ਕਿਸੇ ਦਾ ਕੋਈ ਦੋਸ਼ ਹੈਗਾ ਤੇ ਫਿਰ ਨਿਯਮਾਂ ਅਨੁਸਾਰ ਮੈਂ ਉਚਿਤ ਕਰ ਲਿਖ ਉਹਦੇ ਅਗੇਂਸਟ ਕਰਨਾ ਲਿਖਤ ਅਨੁਸਾਰ ਕਰ ਦਾਂਗੇ। ਪਰ ਉਹਨਾਂ ਵਿੱਚ ਇੱਕ ਲੜਕਾ ਜੋ ਬਿਆਨ ਲੈ ਰਿਹਾ, ਲੜਕਾ ਬਾਹਰ ਦਾ ਹੈ ਕੋਈ, ਜਿਹੜਾ ਜਿਹਨੇ ਪੈਸੇ ਲਏ ਆ, ਉਹ ਡਾਕਟਰ ਉੱਪਰ ਡਾਇਰੈਕਟ ਅਪਰੋਚ ਨਹੀਂ ਲਗਾ ਰਹੇ, ਉਹ ਡਾਕਟਰ ਕੋ ਬਾਹਰੋਂ ਹੈ, ਉਹਨੂੰ ਸਾਨੂੰ ਬੁਲਾਉਣ ਸੇ ਪ੍ਰੋਬਲਮ ਆ ਰਹੀ ਥੋੜ੍ਹੀ ਜਿਹੀ ਨਾ, ਉਹ ਲੜਕਾ ਬਾਹਰ। ਉਹ ਡਾਕਟਰ ਵਿਸ਼ਾਲ ਕਹਿ ਰਿਹਾ ਕਿ ਉਹ ਡਾਕਟਰ ਮੇਰਾ ਲੜਕਾ ਨਹੀਂ ਹੈ, ਉਹ ਲੜਕਾ ਬਾਹਰ ਦਾ MR ਹੈ। ਲੜਕੇ ਦੇ ਮੈਂ ਫੋਨ ਤੇ ਲੜਕੇ ਨੂੰ ਬੁਲਾਇਆ ਸੀਗਾ, ਪਰ ਉਹ ਹੈ ਕਿ ਕਹਿੰਦਾ ਮੈਂ ਹਸਪੀਟਲ ਕਦੀ ਕਦੀ ਆਉਣਾ, ਮੈਂ ਤੇ MR ਦਾ ਕੰਮ ਕਰਦਾ। ਉਹ ਬਿਲਕੁਲ ਨਹੀਂ ਕਹਿ ਰਿਹਾ ਮੈਂ ਪੈਸੇ ਨਹੀਂ ਲਏ। ਜੇ ਅਸੀਂ ਵੀ ਇਨਕੁਆਇਰੀ ਕਰ ਰਹੇ, ਜੇ ਉਸ ਦਾ ਕੋਈ ਕੁਛ ਹੋਇਆ, ਕੁਛ ਹੀ ਹੋਇਆ ਤੇ ਅਸੀਂ ਉਹਦੇ ਅਗੇਂਸਟ ਕਾਰਵਾਈ ਜ਼ਰੂਰ ਕਰਾਂਗੇ ਕਰਨ।